ਮੋਦੀ ਸ਼ਾਹ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁੱਟੀ ਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੋਂ ਤੁਹਾਡੀ ਸੋਚ ਤੇ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਲੋਕਾਂ ਨੂੰ ਲੁੱਟਣ ਵਾਲੀਆਂ ਸਰਕਾਰਾਂ ਮੁਰਦਾਬਾਦ।
ਚੱਕ ਦਿਆਂਗੇ, ਰੱਖ ਦਿਆਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜੈ ਜਵਾਨ, ਜੈ ਕਿਸਾਨ, ਜੈ। ਗੁੰਡਾਗਰਦੀ ਸਰਕਾਰ ਮੁਰਦਾਬਾਦ।
ਇਕੱਤਰ ਹੋ ਕੇ ਸਾਡੀ ਜ਼ਾਲਮ ਸਰਕਾਰ ਜੋ ਲਗਾ
ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੀ ਗਈ ਕਾਲ ਤੇ ਚੱਲਦੇ ਸ਼ਨੀਵਾਰ ਨੂੰ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਬੜਿੰਗ ਕੋਲ ਬਣੇ ਹੋਏ ਟੂਲ ਪਲਾਜ਼ੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਕੇਂਦਰੀ ਮੰਤਰੀ ਅਮਿਤ ਮਿਸ਼ਰਾ ਦਾ ਪੁਤਲਾ ਫੂਕ ਕੇ ਕੇਂਦਰ ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ। ਕਿਸਾਨਾਂ ਨੇ ਲਖੀਮਪੁਰ ਖੀਰੀ ਦੀ ਘਟਨਾ ਦੇ ਮਾਮਲੇ ਨੂੰ ਲੈ ਕੇ ਅਮਿਤ ਮਿਸ਼ਰਾ ਦੀ ਗ੍ਰਿਫਤਾਰੀ ਦੀ ਮੰਗ ਕੀਤੀ, ਉੱਥੇ ਹੀ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਵੀ ਦੁਹਰਾਇਆ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਸਰਕਲ ਪ੍ਰਧਾਨ ਖੁਸ਼ਵੰਤ ਸਿੰਘ ਬਾਹਲਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਬਲਾਕ ਪ੍ਰਧਾਨ ਸੰਦੀਪ ਸਿੰਘ ਅਤੇ ਕਿਰਤੀ ਕਿਸਾਨ ਯੂਨੀਅਨ ਦੇ ਬਲਵਿੰਦਰ ਸਿੰਘ ਨੇ ਕਿਹਾ ਕਿ ਲਖੀਮਪੁਰ ਖੀਰੀ ਮਾਮਲੇ ਵਿੱਚ ਪੁਲਿਸ ਅਤੇ ਕੇਂਦਰ ਸਰਕਾਰ ਵੱਲੋਂ ਕਿਸਾਨ ਯੂਨੀਅਨ ਦੇ ਕਹਿਣ ਤੇ ਬਾਵਜੂਦ ਅਮਿਤ ਮਿਸ਼ਰਾ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ, ਜਿਸ ਦੇ ਵਿਰੋਧ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੁਸਹਿਰੇ ਤੋਂ ਅਗਲੇ ਦਿਨ ਕੇਂਦਰ ਸਰਕਾਰ ਦੇ ਪੁਤਲੇ ਫੂਕ ਪ੍ਰਦਰਸ਼ਨ ਦਾ ਸੱਦਾ ਦਿੱਤਾ ਗਿਆ ਸੀ। ਇਸੇ ਤਹਿਤ ਅੱਜ ਇਹ ਪ੍ਰਦਰਸ਼ਨ ਕੀਤਾ ਗਿਆ। ਅੰਤ ਵਿੱਚ ਉਹਨਾਂ ਨੇ ਕੇਂਦਰੀ ਮੰਤਰੀ ਅਮਿਤ ਮਿਸ਼ਰਾ ਦੀ ਗ੍ਰਿਫਤਾਰੀ ਦੇ ਇਲਾਵਾ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕੀਤੇ ਜਾਣ ਦੀ ਮੰਗ ਕੀਤੀ।
ਅੱਜ ਪੁਤਲੇ ਫੂਕੇ ਗਏ ਆ ਜੀ। ਲਗਾਤਾਰ ਜਿਹੜੇ ਕਿਸਾਨ ਆ, ਉਹ ਇੱਕ ਸਾਲ ਤੋਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਹੋਏ ਆ ਔਰ ਬੜੇ ਹੀ ਸ਼ਾਂਤਮਈ ਢੰਗ ਨਾਲ ਉਹ ਬੈਠੇ ਹੋਏ ਆ। ਪਿਛਲੇ ਦਿਨੀ ਜਿਹੜਾ ਹੈਗਾ ਉਹ ਲਖੀਮਪੁਰ ਖੀਰੀ ਦੇ ਵਿੱਚ ਕਿਸਾਨ ਆਪਦਾ ਪ੍ਰੋਗਰਾਮ ਕਰਕੇ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਉਹ ਵਾਪਸ ਆ ਰਹੇ ਸੀਗੇ। ਇਸ ਸਰਕਾਰ ਨੇ ਐਡੀ ਘਿਨਾਉਣੀ ਹਰਕਤ ਕੀਤੀ ਕਿ ਉਹਨਾਂ ਦੇ ਉੱਪਰ ਪਿੱਛੇ ਤੋਂ ਜਿਹੜੀਆਂ ਉਹ ਜੀਪਾਂ ਕਾਰਾਂ ਚੜਾਈਆਂ ਗਈਆਂ। ਜਿਹੜਾ ਸਿੱਧੇ ਤੌਰ ਤੇ ਜਿਹੜਾ ਹੈਗਾ ਕੋਈ ਗੋਲੀ ਵੱਜਦੀ ਹੈ ਜਾਂ ਕੋਈ ਕਿਸੇ ਕਾਰਨ ਕਰਕੇ ਕਿਸੇ ਦੀ ਮੌਤ ਹੁੰਦੀ ਹੈ, ਉਹਨੂੰ ਆਪਾਂ ਅਚਾਨਕ ਮੌਤ ਗਿਣ ਸਕਦੇ ਹਾਂ, ਪਰ ਜਿਹੜਾ ਗਿਣੀ ਮਥੀ ਸਾਜ਼ਿਸ਼ ਦੇ ਅਧੀਨ ਇਹ ਗੱਲ ਹੋਈ ਹੈ, ਉਹਨੂੰ ਅਸੀਂ ਇਹ ਕਹਾਂਗੇ ਕਿ ਉਹਨਾਂ ਨੇ ਸ਼ਹੀਦ ਉਹਨਾਂ ਨੂੰ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ, ਕਿਉਂਕਿ ਉਸ ਤੋਂ ਦੋ ਚਾਰ ਦਿਨ ਪਹਿਲਾਂ ਹੀ ਪਹਿਲਾਂ ਹਰਿਆਣੇ ਦੇ ਮੁੱਖ ਮੰਤਰੀ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਹਰੇਕ ਹਲਕੇ ਦੇ ਵਿੱਚੋਂ ਅੱਠ ਸੌ ਸੱਤ ਸੌ ਜਿਹੜਾ ਬੰਦਾ ਹੈਗਾ ਉਹ ਲੱਠਮਾਰ ਪੈਦਾ ਕੀਤਾ ਜਾਵੇ, ਤਾਂ ਕਿ ਜਿਹੜਾ ਹੈਗਾ ਕਿਸਾਨਾਂ ਨੂੰ ਕਿਸਾਨਾਂ ਦੀ ਬੋਲੀ ਦੇ ਵਿੱਚ ਜਵਾਬ ਦਿੱਤਾ ਜਾਵੇ। ਤੇ ਉਸ ਤੋਂ ਬਾਅਦ ਮਿਸ਼ਰੇ ਦਾ ਬਿਆਨ ਆਇਆ ਸੀਗਾ ਕਿ ਮੈਂ ਮਿਨਿਸਟਰ ਹੋਣ ਤੋਂ ਪਹਿਲਾਂ ਕੀ ਸੀ, ਇਹ ਲੋਕਾਂ ਨੂੰ ਜਾਣ ਲੈਣਾ ਚਾਹੀਦਾ। ਉਹ ਬਿਲਕੁਲ ਗੁੰਡਾ ਬਦਮਾਸ਼ ਸੀ, ਉਹ ਆਪਦੀ ਪੁਰਾਣੀ ਗੱਲ ਦੱਸ ਰਿਹਾ ਸੀ, ਸੱਚਾ ਸੀ। ਔਰ ਇਹਨਾਂ ਦੋਨਾਂ ਬਿਆਨਾਂ ਤੋਂ ਬਾਅਦ ਲਖੀਮਪੁਰ ਖੇਰੀ ਖੀਰੀ ਦੇ ਵਿੱਚ ਜਿਹੜਾ ਹੈ ਕਿਸਾਨਾਂ ਦੇ ਉੱਤੇ ਗੱਡੀਆਂ ਚੜਾਈਆਂ ਗਈਆਂ, ਇਹਨਾਂ ਨੂੰ ਇਹ ਦਿਲ ਨੂੰ ਵਲੂੰਧਰਨ ਵਾਲੀ ਇੱਕ ਗੱਲ ਹੈ। ਅਸੀਂ ਇਹਦੀ ਪੁਰਜੋਰ ਨਿੰਦਾ ਕਰਦੇ ਹਾਂ ਜੀ। ਤੇ ਅੱਜ ਉਸੇ ਕਰਕੇ ਜਿਹੜਾ ਹੈਗਾ ਮੋਦੀ ਸਰਕਾਰ ਦੇ ਸਾਰੇ ਜਿਹੜੇ ਹੈਗੇ ਫੀਲੇ, ਉਹਨਾਂ ਨੂੰ ਇਕੱਠਾ ਕਰਕੇ ਜਿਹੜਾ ਅਸੀਂ ਰਾਵਣ ਦੇ ਤੌਰ ਤੇ ਫੂਕ ਰਹੇ ਹਾਂ।
ਜਿਹੜਾ ਸੰਯੁਕਤ ਮੋਰਚੇ ਨੂੰ ਸਾਨੂੰ ਹੁਕਮ ਆਇਆ ਸੀ ਕਿ ਪੰਦਰਾਂ ਤਰੀਕ ਨੂੰ ਪਹਿਲਾਂ ਸੰਯੁਕਤ ਮੋਰਚੇ ਨੇ ਕਾਲ ਦਿੱਤੀ ਸੀ ਕਿ ਆਪਾਂ ਦੁਸਹਿਰਾ ਜਿੱਦੇ ਦੁਸਹਿਰੇ ਵਾਲੇ ਦਿਨ ਪੁਤਲੇ ਫੂਕਣੇ ਆ, ਪਰ ਥੋੜ੍ਹਾ ਜਿਹਾ ਜਦੋਂ ਹਿੰਦੂ ਧਰਮ ਦੇ ਬੀਜੇਪੀ ਦੇ ਲੀਡਰਾਂ ਨੇ ਇਹ ਸਾਡੇ ਤੇ ਦੋਸ਼ ਲਾਇਆ ਕਿ ਸਾਡੇ ਹਿੰਦੂਆਂ ਤੇ ਅਟੈਕ ਕਰਦੇ ਆ ਔਰ ਦੁਸਹਿਰੇ ਵਾਲੇ ਦਿਨ ਹੀ ਇਹ ਸਾਡੇ ਪੁਤਲੇ ਫੂਕਦੇ ਆ। ਉਸ ਤੋਂ ਬਾਅਦ ਸੰਯੁਕਤ ਮੋਰਚੇ ਨੇ ਫੇਰ ਫੈਸਲਾ ਲਿਆ ਕਿ ਆਪਾਂ ਇੱਕ ਦਿਨ ਬਾਅਦ ਸੋਲਾਂ ਤਰੀਕ ਨੂੰ ਜਿਹੜੇ ਮੋਦੀ ਸਰਕਾਰ ਦੇ ਆ ਪੁਤਲੇ ਆ, ਉਹ ਅੱਜ ਅਸੀਂ ਫੂਕੇ ਆ। ਔਰ ਸਾਰੇ ਭਾਰਤ ਦੇ ਵਿੱਚ ਅੱਜ ਮੋਦੀ ਸਰਕਾਰ, ਅਮਿਤ ਸ਼ਾਹ ਦੇ ਔਰ ਜਿਹੜਾ ਹੰਕਾਰਿਆ ਮੰਤਰੀ ਆ ਮਿਸ਼ਰਾ, ਉਹਦੇ ਪੁਤਲੇ ਫੂਕੇ ਗਏ ਆ। ਇਸੇ ਤਰ੍ਹਾਂ ਹੀ ਸਾਡਾ ਸੰਘਰਸ਼ ਆ ਜਿਹੜਾ ਜਾਰੀ ਰਹੂਗਾ ਜਿੰਨਾ ਸਮਾਂ ਇਹ ਮੋਦੀ ਸਰਕਾਰ ਆ ਜਿਹੜੇ ਕਾਲੇ ਕਾਨੂੰਨ ਰੱਦ ਨਹੀਂ ਕਰਦੇ।
ਉਹ ਜਿਹੜੀ ਲਖੀਮਪੁਰ ਦੀ ਘਟਨਾ ਹੋਈ ਸੀ, ਕਿਸਾਨਾਂ ਨੂੰ ਉਹਨਾਂ ਨੇ ਰਾਵਣ ਵਾਲੀ ਜਿਹੜੀ ਸਥਿਤੀ ਦੇ ਵਿੱਚ ਕੁਚਲਿਆ ਗਿਆ। ਅਸੀਂ ਉਹ ਉਹ ਸਮਝਦੇ ਵੀ ਅਸੀਂ ਰਾਮ ਰਾਜ ਕੈ ਮਤਲਬ ਕਾਇਮ ਕਰਦੇ ਹਾਂ, ਪਰ ਇੱਥੇ ਕੀ ਆ, ਲੋਕ ਉਹਨਾਂ ਨੂੰ ਇਹ ਦਰਸਾ ਰਿਹਾ ਕਿ ਤੁਸੀਂ ਰਾਵਣ ਤੋਂ ਵੀ ਭੈੜੇ ਹੋ। ਇਸੇ ਕਰਕੇ ਉਹਨਾਂ ਦੇ ਪੁਤਲੇ ਫੂਕੇ ਗਏ ਆ ਤੇ ਉਹਨਾਂ ਨੂੰ ਆਪ ਖੁਦ ਕਹੀ ਜਾਣ ਜੋ ਵੀ ਕੁਛ ਕਹਿਣ, ਪਰ ਲੋਕ ਇਹਨਾਂ ਨੂੰ ਇਹ ਸਮਝਦੇ ਆ ਕਿ ਅਸੀਂ ਇਹਨਾਂ ਨੂੰ ਰਾਵਣ ਤੋਂ ਵੀ ਵੱਧ ਬੁਰਾ ਸਮਝਦੇ ਹਾਂ, ਬੁਰਾਈ। ਜਿਹੜੀ
ਹਜੇ ਤੱਕ ਜਿਹੜੀ ਅਮਿਤ ਮਿਸ਼ਰਾ ਦੀ ਗ੍ਰਿਫਤਾਰੀ ਨਹੀਂ ਹੋਈ ਹੈ, ਕਿਸ ਤਰ੍ਹਾਂ ਦਾ ਰਣਨੀਤੀ ਰਹੇਗੀ ਉਸ ਤੋਂ ਬਾਅਦ ਅਗਰ ਜੇ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ?
ਅਸੀਂ ਉਸ ਤੋਂ ਬਾਅਦ ਜਿਹੜੀ ਛੱਬੀ ਤਰੀਕ ਨੂੰ ਲਖਨਊ ਵਿੱਚ ਜਿਹੜੀ ਕਿਸਾਨ ਰੈਲੀ ਰੱਖੀ ਆ, ਉਹ ਉਹਦੇ ਵਿੱਚ ਵੀ ਵੱਧ ਤੋਂ ਵੱਧ ਜਿਹੜੇ ਲੋਕਾਂ ਕਿਸਾਨਾਂ ਨੂੰ ਪ੍ਰੇਰਿਤ ਕਰਾਂਗੇ ਵੀ ਉੱਥੇ ਪਹੁੰਚਣ ਤੇ ਅਸੀਂ ਲਗਾਤਾਰ ਸੰਘਰਸ਼ ਜਿਹੜਾ ਜਾਰੀ ਰੱਖਾਂਗੇ ਜਿੰਨਾ ਚਿਰ ਉਸ ਜਿਹੜੇ ਮੰਤਰੀ ਦੀ ਗ੍ਰਿਫਤਾਰੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਉੱਤੇ ਕੇਸ ਦਰਜ ਨਹੀਂ ਹੁੰਦਾ।
ਸ੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ।